ਖਬਰ ਮਹਾਨਗਰ ਲੁਧਿਆਣਾ ਤੋਂ, ਜਿੱਥੇ ਅੱਜ ਜੱਟ ਵੈਲਫੇਅਰ ਸੁਸਾਇਟੀ ਦਾ ਇੱਕ ਵਫਦ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਮਿਲਣ ਲਈ ਉਹਨਾਂ ਦੇ ਦਫ਼ਤਰ ਵਿਖੇ ਪਹੁੰਚਿਆ, ਜਿੱਥੇ ਉਹਨਾਂ ਨੇ ਇਹ ਆਰੋਪ ਲਗਾਏ ਕਿ ਡਾਕਟਰ ਰਵਿੰਦਰ ਸਿੰਘ ਰੰਘਰੇਟਾ, ਜੋ ਕਿ ਅਕਸਰ ਹੀ ਜੱਟ ਸਮਾਜ ਨੂੰ ਬੁਰਾ ਭਲਾ ਫੇਸਬੁੱਕ ਤੇ ਕਹਿੰਦੇ ਹਨ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਇਸ ਤੋਂ ਪਹਿਲਾਂ ਵੀ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ, ਜਿਸ ਵਿੱਚ ਉਹਨਾਂ ਨੇ ਦਸ ਦਿਨਾਂ ਦੇ ਅੰਦਰ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਸੀ, ਪਰ ਉਹ ਕਾਰਵਾਈ ਨਹੀਂ ਹੋਈ। ਅੱਜ ਉਹਨਾਂ ਨੇ ਫਿਰ ਤੋਂ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ। ਆਓ ਗੱਲ ਕਰਦੇ ਹਾਂ ਇਸ ਮੌਕੇ ਤੇ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਭਾਈ ਨੇ ਕਿ ਆਪਣਾ ਜਿਹੜਾ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਵਾ, ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਵਾ, ਪਿਛਲੇ ਬਾਰਾਂ ਸਾਲਾਂ ਤੋਂ ਕਹਿੰਦਾ ਕਿ ਮੈਂ ਜੱਟ ਸਮਾਜ ਨੂੰ ਜਿਹੜਾ ਵਾ ਬਦਨਾਮ ਕਰ ਰਿਹਾ ਵਾ। ਸੋਸ਼ਲ ਮੀਡੀਆ ਤੇ ਸ਼ਰੇਆਮ ਉਹ ਕਹਿ ਰਿਹਾ ਵਾ ਕਿ ਇਹਨਾਂ ਦੇ ਮੈਂ ਕਾਲੀਆਂ ਕਰਤੂਤਾਂ ਦੱਸ ਰਿਹਾ ਵਾ। ਆਪਣਾ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਜੱਟ ਸਮਾਜ ਦੀਆਂ ਸਾਡੀਆਂ ਔਰਤਾਂ ਦੇ ਬਾਰੇ ਵੀ ਕਾਫੀ ਨੇ ਨਾ ਬਕਵਾਸ ਕੀਤੀ ਸੀਗੀ। ਉਸ ਦੇ ਸੰਬੰਧੀ ਅਸੀਂ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜਿਹੜੀ ਦਰਖਾਸਤ ਦਿੱਤੀ ਸੀਗੀ, ਸਾਨੂੰ ਭਰੋਸਾ ਦਿੱਤਾ ਸੀ ਕਿ ਦਸਾਂ ਦਿਨਾਂ ਦੇ ਵਿੱਚ ਜਿਹੜੀ ਇਸ ਤੇ ਕਾਰਵਾਈ ਕਰ ਦਿੱਤੀ ਜਾਵੇਗੀ, ਪਰ ਉਸ ਤੋਂ ਬਾਅਦ ਫਿਰ ਤੀਹ ਜਨਵਰੀ ਨੂੰ ਦਰਖਾਸਤ ਦਿੱਤੀ, ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਅੱਜ ਅੱਠ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਆ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਦੇ ਜਲਦੀ ਤੋਂ ਜਲਦੀ ਜਿਹੜੀ ਆ ਨਾ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਅਨਸਰ ਹੁੰਦੇ ਨਾ, ਸ਼ਰਾਰਤੀ ਅਨਸਰ, ਇਹ ਮਤਲਬ ਕਿ ਦੋ ਫਿਰਕਿਆਂ ਦੇ ਵਿੱਚ ਦੰਗਾ ਕਰਵਾ ਸਕਦੇ ਆ, ਜੋ ਕਿ ਇਸ ਨੂੰ ਪਹਿਲਾਂ ਹੀ ਨੱਥ ਪਾਈ ਜਾ ਸਕੇ ਤਾਂ ਕਿ ਕੱਲ੍ਹ ਨੂੰ ਕੋਈ ਮਾਹੌਲ ਨਾ ਵਿਗੜੇ, ਜਿਹੜਾ ਵਾ ਆਪਣਾ ਸਮਾਜ ਸ਼ਾਂਤੀ ਬਣੀ ਰਵੇ। ਕਿਉਂਕਿ ਇਹਦੀ ਹਰੇਕ ਵੀਡੀਓ ਜਿਹੜੀ ਆ ਨਾ ਹਮੇਸ਼ਾ ਜਿਹੜੀ ਆ ਜੱਟ ਸਮਾਜ ਦੇ ਖਿਲਾਫ ਜਿਹੜੀ ਨਫ਼ਰਤ ਫੈਲਾ ਰਹੀ ਆ, ਤੇ ਇਹਦੀ ਵੀਡੀਓ ਦੇ ਕਰਕੇ ਜਿਹੜਾ ਵਾ ਗਰਾਊਂਡ ਲੈਵਲ ਤੇ ਵੀ ਜਿਹੜਾ ਵਾ ਨਾ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਨਫ਼ਰਤ ਜਿਹੜੀ ਫੈਲ ਚੁੱਕੀ ਆ। ਇਹਦੀਆਂ ਵੀਡੀਓ ਤੇ ਵੀ ਜਿਹੜੇ ਕਮੈਂਟ ਹੁੰਦੇ ਆ, ਹਮੇਸ਼ਾ ਜੱਟਾਂ ਨੂੰ ਗੱਦਾਰ ਕਿਹਾ ਜਾ ਰਿਹਾ ਵਾ। ਸੋ ਇਹ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਅਸੀਂ ਇਹ ਬੇਨਤੀ ਕਰਦੇ ਕਿ ਇਸ ਨੂੰ ਰੋਕਿਆ ਜਾਵੇ, ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਇਸ ਤੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ।
ਸੀਪੀ ਸਾਹਿਬ ਦੇ ਕੋਲ ਪਹੁੰਚੇ, ਉਹਨਾਂ ਨੇ ਕੀ ਕਿਹਾ ਗਿਆ ਤੁਹਾਨੂੰ ਉਹਦੇ ਬਾਰੇ?
ਅਸੀਂ ਜਦੋਂ ਤੀਹ ਦਸੰਬਰ ਨੂੰ ਆਏ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਦਸ ਦਿਨਾਂ 'ਚ ਕਾਰਵਾਈ ਕਰਾਂਗੇ, ਪਰ ਹੁਣ ਅੱਠ ਮਹੀਨੇ ਬੀਤ ਗਏ ਆ, ਹਾਲੇ ਵੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਕੀ ਗੱਲਬਾਤ ਹੋਈ ਹੈ ਸੀਪੀ ਸਾਹਿਬ ਨਾਲ?
ਹੁਣ ਇਹ ਫਿਰ ਮਤਲਬ ਕਿ ਸਾਡੇ ਜਿਨ੍ਹਾਂ ਨੇ ਦਰਖਾਸਤਾਂ ਦਿੱਤੀਆਂ ਸੀ ਨਾ, ਉਹਨਾਂ ਦੀ ਆਈਡੀਆਂ ਤੇ ਆਣ ਕੇ, ਫੇਸਬੁੱਕ ਆਈਡੀਆਂ ਤੇ ਆਣ ਕੇ ਮਤਲਬ ਕਿ ਸ਼ਰੇਆਮ ਕਹਿੰਦਾ ਕਿ ਤਾਂ ਤੁਹਾਨੂੰ ਬੋਰੀ 'ਚ ਪਾ ਕੇ ਕੁੱਟਣਾ ਵਾ, ਤੁਹਾਨੂੰ ਆਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ, ਮਤਲਬ ਕਿ ਧਮਕੀਆਂ ਦੇ ਰਿਹਾ ਜੀ ਸ਼ਰੇਆਮ ਸਾਡੀਆਂ ਜਿੱਦਾਂ ਫੇਸਬੁੱਕ ਆਈਡੀ ਤੇ ਆਣ ਕੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹੀ ਆ ਕਿ ਇਸ ਤੇ ਜੋ ਵੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਇਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ।
ਦਰਖਾਸਤ ਆ ਤੇ ਇਹ ਦਰਖਾਸਤਾਂ ਅਸੀਂ ਜੋ ਡਾਕਟਰ ਗੁਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ ਲੁਧਿਆਣੇ ਤੋਂ, ਉਹ ਬਹੁਤ ਸਾਲਾਂ ਤੋਂ ਹੀ ਜੱਟਾਂ ਨੂੰ ਜਿਹੜੀਆਂ ਗਲਤ ਭਾਸ਼ਾਵਾਂ ਦੇ ਨਾਲ ਜਿਹੜਾ ਵਾ ਉਹ ਸ਼ਬਦਾਵਲੀ ਜਿਹੜੀ ਵਰਤਦਾ ਸੀਗਾ ਤੇ ਜਿਹੜੀ ਕਿ ਬਹੁਤ ਜ਼ਿਆਦਾ ਘਟੀਆ ਸ਼ਬਦਾਵਲੀ ਵਰਤਦਾ ਉਹ, ਉਹਦੇ ਸਬੰਧ 'ਚ ਅਸੀਂ ਤਿੰਨ ਦਰਖਾਸਤਾਂ ਦੇ ਚੁੱਕੇ ਹਾਂ ਤੇ ਸਾਨੂੰ ਸੀਪੀ ਸਾਹਿਬ ਨੇ ਭਰੋਸਾ ਦਿੱਤਾ ਸੀਗਾ ਵੀ ਅਸੀਂ ਸਾਰੀ ਇਨਕੁਆਇਰੀ ਕਰਕੇ ਬਣਦੀ ਜਿਹੜੀ ਕਾਰਵਾਈ ਕਰਾਂਗੇ, ਤੇ ਉਸ ਦੇ ਬਾਵਜੂਦ ਵੀ ਇਹਦੇ ਉੱਪਰ ਅਜੇ ਕੋਈ ਵੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਆ ਜਿਹੜੇ ਸੁਖਵਿੰਦਰ ਪੀਪੀ ਭਾਜੀ ਆ, ਉਹਨਾਂ ਦੀ ਲੜਕੀ ਬਾਰੇ ਨੇ ਬਹੁਤ ਜ਼ਿਆਦਾ ਘਟੀਆ ਸ਼ਬਦਾਵਲੀ ਵਰਤੀ ਸੀ ਤੇ ਉਹ ਫਿਰ ਭਾਜੀ ਉਹਨਾਂ ਨੇ ਦਰਖਾਸਤ ਦਿੱਤੀ ਤੇ ਇੱਥੇ ਉਹਦੇ ਸਬੰਧ 'ਚ ਪਰਚਾ ਵੀ ਹੋ ਚੁੱਕਾ ਵਾ। ਪਰਚੇ ਤੋਂ ਬਾਅਦ ਇਹ ਜ਼ਮਾਨਤ ਤੇ ਆ ਗਿਆ ਬਾਹਰ। ਬਾਹਰ ਆਉਣ ਤੋਂ ਬਾਅਦ ਆ ਇਹ ਥੋੜਾ ਚਿਰ ਤਾਂ ਚੁੱਪ ਰਿਹਾ ਵਾ, ਪਰ ਹੁਣ ਕੁਝ ਦਿਨਾਂ ਤੋਂ ਦੁਬਾਰਾ ਇਹਨੇ ਫੇਰ ਉਹੀ ਕੰਮ ਸ਼ੁਰੂ ਕਰ ਦਿੱਤਾ ਵਾ ਤੇ ਇਹ ਦੁਬਾਰਾ ਫੇਰ ਜੱਟਾਂ ਨੂੰ, ਮਤਲਬ ਸਾਰੇ ਧੀਆਂ ਭੈਣਾਂ ਨੂੰ ਟਾਰਗੇਟ ਕਰਨਾ ਇਹਨੇ ਸ਼ੁਰੂ ਕਰ ਦਿੱਤਾ ਵਾ। ਇਹਦੀ ਸ਼ਬਦਾਵਲੀ ਜਿਹੜੀ ਆ ਉਹ ਬਿਲਕੁਲ ਵੀ ਜਿਹੜੀ ਕਹਿੰਦੇ ਆ ਕਿ ਬਹੁਤ ਘਟੀਆ ਸ਼ਬਦਾਵਲੀ ਜਿਹੜੀ ਇਹ ਵਰਤਦਾ ਵਾ। ਅੱਜ ਅਸੀਂ ਇੱਥੇ ਸਾਰੇ ਜਾਣੇ ਜਿਹੜੇ ਆ ਜੱਟ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਹੋ ਕੇ ਫਿਰ ਸੀਪੀ ਸਾਹਿਬ ਨੂੰ ਮਿਲਣ ਆਏ ਆ ਕਿ ਇਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਇੱਥੇ ਜਲਦੀ ਤੋਂ ਜਲਦੀ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ।
ਠੀਕ ਹੈ।